ਅੱਜ ਬਾਈ ਦੁੱਗਾਂ ਵਾਲੇ ਖੁਸ਼ੀ ਦੇ ਘਰ ਪਹੁੰਚੇ ਸੀ ਤੇ ਬਾਪੂ ਜੀ ਵੀ ਮਿਲੇ ਨੇ, ਨਿਰਮਲ ਸਿੰਘ ਪੰਚ, ਤੁਸੀਂ ਦੇਖੇ ਹੋਣੇ, ਬਹੁਤ ਪਿਆਰ ਸਤਿਕਾਰ ਦਿੱਤਾ ਬਾਪੂ ਜੀ ਨੇ। ਤੇ ਆਹ ਨੇ ਖੁਸ਼ੀ ਦੀਆਂ ਪ੍ਰਾਪਤੀਆਂ, ਦੇਖੋ ਮੈਡਲ ਟਰਾਫੀਆਂ ਦੇ ਨਾਲ ਘਰ ਭਰੇ ਪਏ ਨੇ। ਬਾਈ ਦੇ ਮਿਸਤਰੀ ਦਾ ਕੰਮ ਚੱਲ ਰਿਹਾ, ਬਾਈ ਵੀ ਕੋਠੀ ਪਾ ਰਹੇ ਨੇ ਨਵੀਂ। ਤੇ ਬਾਪੂ ਜੀ, ਖੁਸ਼ੀ ਆਸਟ੍ਰੇਲੀਆ 'ਚ ਖੇਡ ਰਹੇ ਨੇ?
ਜੀ।
ਅੱਛਾ ਜੀ, ਤੇ ਕਦੋਂ ਆਉਣਾ ਖੁਸ਼ੀ ਨੇ ਬਾਪੂ ਜੀ ਹੁਣ?
ਹੁਣ ਆਉਣਾ ਨਹੀਂ ਹੈ, ਉਧਰ ਹੀ ਰਹੂ ਕੈਨੇਡਾ ਨੂੰ।
ਠੀਕ ਹੈ ਜੀ, ਠੀਕ ਹੈ।
ਹਾਂ ਹਾਂ, ਉੱਥੋਂ ਖੇਡ ਕੇ ਉਧਰ ਹੀ ਜਾਊਗਾ।
ਠੀਕ ਹੈ ਜੀ, ਠੀਕ ਹੈ। ਤੇ ਆ ਬਾਈ ਦੀ ਕੋਠੀ ਤਿਆਰ ਹੋਈ ਹੈ ਖੁਸ਼ੀ ਦੀ, ਮਿਸਤਰੀ ਲੱਗੇ ਹੋਏ ਨੇ, ਕੰਮ ਚੱਲ ਰਿਹਾ। ਖੁਸ਼ੀ ਦੀ ਕੋਠੀ ਪੈ ਰਹੀ ਹੈ ਬਈ ਇਹ। ਆਉਂਦਾ ਹੁੰਦਾ ਫਿਰ, ਮਿਲਦਾ ਹੁੰਦਾ?
ਹਾਂਜੀ ਹਾਂ, ਹੁਣ ਤਾਂ ਗਏ ਹੋਏ ਨੇ।
ਇਹਦੇ ਮਾਤਾ ਪਿਤਾ ਜੀ ਕੋਲ ਬੈਠੇ ਸੀ ਤੇ ਇਹਨਾਂ ਨੂੰ ਪੁੱਛ ਰਿਹਾ ਵੀ ਹੁਣ ਪੂਰੀ ਦੁਨੀਆ ਦੇ ਵਿੱਚ ਬਾਈ ਦਾ ਵੀਹ ਸਾਲ ਤੋਂ ਨਾਂ ਚੱਲਦਾ ਪੂਰੇ ਵਰਲਡ ਤੇ, ਮਾਤਾ ਮਾਣ ਹੁੰਦਾ ਪੁੱਤ ਤੇ?
ਹੋਵੇ ਕਿਵੇਂ ਨਾ ਭਾਈ, ਜੇ ਲਾਇਕ ਪੁੱਤ ਹੋ ਮਾਂ ਬਾਪ ਨੂੰ ਹੁੰਦਾ।
ਹਾਂਜੀ ਹਾਂਜੀ, ਉਹ ਤਾਂ ਪੂਰੇ ਪੰਜਾਬ ਨੂੰ ਮਾਣ ਹੈ ਨਾ ਜੀ।
ਹਾਂ ਹਾਂ, ਸਾਨੂੰ ਤਾਂ ਹੋਣਾ ਹੀ ਹੋਣਾ ਹੈ।
ਤੁਹਾਨੂੰ ਤਾਂ ਹੋਣਾ ਹੀ ਹੋਣਾ ਜੀ, ਜਿਹੜੇ ਸੰਗਰੂਰ ਜ਼ਿਲ੍ਹੇ ਦਾ, ਪਿੰਡ ਦਾ ਤੇ ਪੰਜਾਬ ਦਾ ਨਾਂ ਉਹ ਬਾਹਰਲੀਆਂ ਕੰਟਰੀਆਂ 'ਚ ਲੈ ਕੇ ਗਿਆ।
ਹਾਂ ਬਸ। ਹਾਂ ਪੁੱਤ ਹਾਂ, ਇਹੋ ਜਿਹਾ ਪੁੱਤ ਤਾਂ ਰੱਬ ਜਿਹੋ ਜਿਹਾ ਮੈਨੂੰ ਦਿੱਤਾ ਸਭ ਨੂੰ ਦੇਵੇ।
ਠੀਕ ਹੈ, ਠੀਕ ਹੈ ਮਾਤਾ ਜੀ।
ਹਾਂ ਵੀ ਇਹ ਕੋਈ ਗੱਲ ਨਹੀਂ, ਛੋਟੇ ਹੁੰਦੇ ਤੋਂ ਹੀ ਕਦੇ ਮੈਨੂੰ ਲਾਂਭਾ ਨਹੀਂ ਦਵਾਇਆ, ਕਦੇ ਕੋਈ ਐ ਨਹੀਂ ਚੱਲਿਆ ਵੀ ਜਿਵੇਂ ਹੁਣ ਦੇ ਪੁੱਤ ਚੱਲਦੇ ਨੇ। ਕਦੇ ਸਾਨੂੰ ਉੱਚੀ ਨਹੀਂ ਬੋਲਿਆ ਆਪਦੇ ਮਾਂ ਬਾਪ ਨੂੰ, ਕਿਸੇ ਚਾਚੇ ਤਾਏ ਨੂੰ ਜਾਂ ਕਿਸੇ ਨੂੰ ਆਪ ਤੋਂ ਵੱਡੇ ਨੂੰ, ਸਾਡੀ ਪੂਰੀ ਇੱਜ਼ਤ ਕਰਦਾ।
ਠੀਕ ਹੈ ਜੀ, ਠੀਕ ਹੈ। ਹੁਣ ਤੱਕ ਮਾਤਾ ਖੁਸ਼ੀ ਨੇ ਕਿੰਨੇ ਮੋਟਰਸਾਈਕਲ ਜਿੱਤ ਲਏ?
ਸੌ ਤੋਂ ਵੀ ਭਾਈ ਉੱਤੇ ਵਗ ਗਿਆ ਹੁਣ ਤਾਂ।
ਸੌ ਤੋਂ ਉੱਤੇ ਵਗ ਗਿਆ ਜੀ।
ਹਾਂ, ਹੁਣ ਐਵੇਂ ਹੁੰਦਾ ਕਿ ਨਾ ਮੋਟਰਸਾਈਕਲ ਫਿਰ ਲਿਆਉਂਦਾ ਨਹੀਂ, ਪੈਸੇ ਲਿਆਉਂਦਾ।
ਹਾਂ ਜੀ ਹਾਂ, ਫਿਰ ਇੰਨੇ ਮੋਟਰਸਾਈਕਲ।
ਹਾਂ, ਮੋਟਰਸਾਈਕਲ ਭਾਈ, ਟਰੈਕਟਰ, ਤਿੰਨ ਗੱਡੀਆਂ।
ਠੀਕ ਹੈ, ਠੀਕ ਹੈ ਜੀ,
ਹਾਂ, ਬਹੁਤ ਕੁਛ ਦਿੱਤਾ ਮਾਲਕ ਨੇ।
ਠੀਕ ਹੈ। ਕੋਈ ਘਾਟ ਨਹੀਂ ਛੱਡੀ ਜੀ ਕਾਸੇ ਦੀ।
ਨਾ ਨਾ, ਕੋਈ ਘਾਟ ਨਹੀਂ ਛੱਡੀ, ਸਭ ਨੂੰ ਦੇਵੇ ਰੱਬ।
ਠੀਕ ਹੈ, ਧੰਨਵਾਦ ਜੀ, ਗੱਲ ਕਰਕੇ ਬਹੁਤ ਬਹੁਤ ਵਧੀਆ ਲੱਗਿਆ।
ਹਾਂ, ਇਹ ਗੱਲ ਨਹੀਂ।
ਤਾਂ ਵੀਡੀਓ ਵਧੀਆ ਲੱਗੀ ਵੀ ਸ਼ੇਅਰ ਕਰਿਓ। ਓਕੇ।